ਖੇਤੀ ਬਿੱਲਾਂ ਨੂੰ ਲੈ ਕੇ ਦਿੱਲੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ 'ਚ ਧਰਨੇ ਤੇ ਬੈਠੇ ਕਿਸਾਨਾਂ ਲਈ ਟਾਂਡਾ ਉੜਮੁੜ ਤੋਂ ਐਨਆਰਆਈ ਲੋਕਾਂ ਵੱਲੋਂ ਡਰਾਈ ਫੂਡ, ਗੁੜ ਅਤੇ ਹੋਰ ਖਾਣ ਪੀਣ ਦੀ ਸਮੱਗਰੀ ਭੇਜੀ ਗਈ ਹੈ। ਇਸ ਮੌਕੇ ਐਨਆਰਆਈ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜਸਵੀਰ ਸਿੰਘ ਰਾਜਾ ਨੇ ਦੱਸਿਆ ਕਿ ਦਿੱਲੀ 'ਚ ਬੈਠੇ ਕਿਸਾਨਾਂ ਲਈ ਭਾਵੇਂ ਖਾਣ ਪੀਣ ਦੀ ਕੋਈ ਵੀ ਕਮੀ ਨਹੀਂ ਹੈ, ਪਰੰਤੂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਇਹ ਛੋਟੀ ਜਿਹੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਸੰਘਰਸ਼ 'ਚ ਨਾ ਕੇਵਲ ਇਕੱਲੇ ਪੰਜਾਬ ਦੇ ਬਲਕਿ ਹੁਣ ਪੂਰੇ ਭਾਰਤ ਦੇਸ਼ ਦੇ ਕਿਸਾਨ ਸ਼ਾਮਲ ਹੋ ਚੁੱਕੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਅਮਰੀਕਾ ਤੋਂ ਆਏ ਨੌਜਵਾਨ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਕਿਸਾਨੀ ਸੰਘਰਸ਼ ਨੂੰ ਦੇਖ ਕੇ ਬਹੁਤ ਉਤਸ਼ਾਹਿਤ ਨੇ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਕਿਸਾਨਾਂ ਲਈ ਅਜਿਹੀ ਸੇਵਾ ਭੇਜੀ ਜਾ ਚੁੱਕੀ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਦੇਖੋ ਜੀ, ਜਿਹੜਾ ਦਿੱਲੀ ਦੇ ਵਿੱਚ ਕਿਸਾਨਾਂ ਨੇ ਮੋਰਚਾ ਲਾਇਆ ਹੋਇਆ, ਮੈਂ ਉਹ ਕਿਸਾਨਾਂ ਨੂੰ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਸਲੂਟ ਕਰਦਾ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇੰਨੀਆਂ ਔਕੜਾਂ ਦੇ ਬਾਵਜੂਦ ਵੀ ਉਹ ਸਟਿਲ ਡਟੇ ਹੋਏ ਆ। ਔਰ ਮੈਂ ਉੱਥੇ ਸੀ ਜਾਂ ਕੱਲ੍ਹ ਹੀ ਆਇਆ, ਕਿਸੇ ਕਿਸਾਨ ਨੂੰ ਪੁੱਛ ਲਓ, ਅਸੀਂ ਕਹੀਏ ਨਾ ਵੀ ਕਿੱਦਾਂ ਹੀ ਡਟ ਕੇ ਰਹਿਣਾ ਫਲਾਨਾ, ਉਹ ਕਹਿੰਦੇ ਜੀ ਛੇ ਮਹੀਨੇ ਸਾਲ ਇੱਥੇ ਬੈਠੇ ਆ, ਇਹਨੂੰ ਮੰਗਾਂ ਮਨਾ ਕੇ ਜਾਵਾਂਗੇ। ਗੱਲ ਕਿ ਉਹਨਾਂ ਦਾ ਹੌਸਲਾ ਬੁਲੰਦ ਆ ਬਿਲਕੁਲ। ਦੂਸਰੀ ਗੱਲ ਰਸਤੇ ਦੀ, ਰਸਤੇ ਇਹ ਨਹੀਂ ਕਿ ਉੱਥੇ ਕਿਸੇ ਚੀਜ਼ ਦੀ ਘਾਟ ਆ। ਸਾਡੇ ਪੰਜਾਬੀਆਂ ਨੇ ਕਰੋਨਾ ਦੇ ਟਾਈਮ ਦੇ ਵਿੱਚ ਵੀ ਆਪਣੀ ਹੋਂਦ ਨੂੰ ਲੋਕਾਂ ਤੱਕ ਪਹੁੰਚਾਇਆ ਔਰ ਕਿਸਾਨਾਂ ਦੇ ਸੰਘਰਸ਼ 'ਚ ਵੀ ਲੋਕਾਂ ਤੱਕ ਪਹੁੰਚਾਉਣਗੇ ਔਰ ਜਿੱਤ ਪ੍ਰਾਪਤ ਕਰਕੇ ਹੀ ਵਾਪਸ ਆਉਣਗੇ। ਜਿਹੜੇ ਕਾਲੇ ਤਿੰਨ ਕਾਲੇ ਕਾਨੂੰਨ ਆ, ਉਹਨਾਂ ਨੂੰ ਰੱਦ ਕਰਾ ਕੇ ਹੀ ਵਾਪਸ ਆਵਾਂਗੇ। ਜਿਹੜੀ ਰਸਤੇ ਆ ਸਾਰੀ, ਉਹ ਮੈਂ ਤੁਹਾਡੇ ਚੈਨਲ ਰਾਹੀਂ ਐਨ ਆਰ ਆਈ ਵੀਰਾਂ ਦਾ ਵੀ ਧੰਨਵਾਦ ਕਰਦਾ, ਟੁੱਟ ਬ੍ਰਦਰ ਬੱਬੀ ਟਿਵਾਣਾ ਜੀ ਔਰ ਯੂਕੇ ਤੋਂ ਵੀ ਸਾਡੇ ਬਲਵੀਰ ਸਿੰਘ ਜੀ, ਸਾਰਿਆਂ ਦਾ ਬਹੁਤ ਸਹਿਯੋਗ ਹੈ। ਤੇ ਜਿਹੜੇ ਇੱਥੇ ਟਾਂਡੇ ਦੀ ਸੰਗਤ ਹੈ, ਇਹਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਟਾਂਡੇ ਦੇ ਵਿੱਚੋਂ ਦੇਖੋ ਐਂਬੂਲੈਂਸ ਸਭ ਤੋਂ ਪਹਿਲਾਂ ਗਈਆਂ, ਡਾਕਟਰ ਪਹਿਲਾਂ ਉੱਪੜੇ, ਜਿਹਨੀ ਤੁਹਾਨੂੰ ਇੱਕ ਚੱਲੀ ਹੋਣੀ ਖਬਰ ਪਈ, ਉਹ ਪਾਈਪ ਕੱਟੀ ਸੀ, ਉਹ ਫੌਜੀ ਵੀ ਟਾਂਡੇ ਦਾ ਹੀ ਆ। ਤੇ ਜਿਹਨੀ ਸੰਗਲ ਤੋੜਿਆ ਸੀ ਉਸ ਵੇਲੇ, ਉਹ ਵੀ ਸਾਡੇ ਟਾਂਡੇ ਦੇ ਸੀਗੇ, ਨਾਲ ਦੁਆਬੇ ਦੇ ਹੋਰ ਲੋਕ ਸੀਗੇ। ਕਹਿਣ ਦਾ ਮਤਲਬ ਇਸ ਸੰਘਰਸ਼ ਦੇ ਵਿੱਚ ਟਾਂਡੇ ਨੇ ਬਹੁਤ ਵੱਡੀ ਪੱਧਰ ਤੇ ਕਿਸਾਨਾਂ ਦਾ ਸਹਿਯੋਗ ਕੀਤਾ। ਤਾਂ ਹੁਣ ਤਾਂ ਸਾਰੇ ਇੰਡੀਆ ਦੇ ਕਿਸਾਨਾਂ ਦਾ ਹੀ ਜ਼ੋਰ ਆ ਔਰ ਸਾਰਿਆਂ ਦੀ ਦੇਣ ਆ। ਤਾਂ ਮੈਂ ਤੁਹਾਡੇ ਮਾਲਕ ਦੇ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੀ ਸਾਰੇ ਕਿਸਾਨਾਂ ਤੇ, ਆਪਾਂ ਇਹ ਜੰਗ ਜਿੱਤ ਕੇ ਹੀ ਵਾਪਸ ਆਈਏ।
ਜਿੰਨੇ ਵੀ ਜਿਹੜੇ ਕਿਸਾਨ ਸੀ।
ਰਸਦ ਜਿੱਦਾਂ ਪਹਿਲਾਂ ਵੀ ਅਸੀਂ ਬਦਾਮ ਲੈ ਕੇ ਗਏ ਸੀ, ਐਤਕੀ ਫਿਰ ਅਸੀਂ ਪੰਜ ਕੁਇੰਟਲ ਬਦਾਮ ਪਲੱਸ ਅੱਠ ਕੁਇੰਟਲ ਅੱਠ ਕੁਆਂਟਲ ਅਸੀਂ ਗੁੜ ਲੈ ਕੇ ਜਾ ਰਹੇ ਹਾਂ, ਡੇਢ ਕੁਆਂਟਲ ਅਸੀਂ ਮਸ਼ਰੂਮ ਅਤੇ ਸੌਗੀ ਵਗੈਰਾ ਹੋਰ ਵੀ ਸਾਡੇ ਕੋਲ ਬਹੁਤ ਡਿਸਪੋਜੇਬਲ ਵਗੈਰਾ ਵੀ ਅਸੀਂ ਲੈ ਕੇ ਜਾ ਰਹੇ ਹਾਂ।
ਹਾਂ, ਅੱਠ ਕੁਆਂਟਲ, ਡੇਢ ਕੁਆਂਟਲ ਮਸ਼ਰੂਮ।
ਅਤੇ ਉਹਦੇ ਨਾਲ ਮੈਂ ਇੱਕ ਬੇਨਤੀ ਹੋਰ ਕਰਦਾ ਕਿ ਮੈਂ ਪਹਿਲਾਂ ਤਾਂ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਮੇਰੇ ਵੀਰ ਉੱਥੇ ਡਟੇ ਹੋਏ ਆ, ਦਿਨ ਰਾਤ ਉੱਥੇ ਮੇਰੇ ਵੀਰ ਡਟੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੈਂ ਟਾਂਡੇ ਦੀ ਸੰਗਤ ਦਾ, ਜਿੰਨੇ ਲੋਕਲ ਸਾਡੀ ਟਾਂਡੇ ਦੀ ਸੰਗਤ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਮੇਰੇ ਵੀਰਾਂ ਨੇ ਬਹੁਤ ਸਾਥ ਦਿੱਤਾ। ਟਾਂਡੇ ਦਾ ਇਸ ਵੇਲੇ ਪੂਰਾ ਪੰਜਾਬ 'ਚ ਕੀ ਪੂਰੇ ਵਰਲਡ ਦੇ ਵਿੱਚ ਇਸ ਵੇਲੇ ਟਾਂਡੇ ਦਾ ਨਾਂ ਜਿਹੜਾ ਆ ਉਹ ਰੋਸ਼ਨ ਹੋਇਆ ਪਿਆ। ਉਹ ਸਿਰਫ ਸਾਡੇ ਕਰਕੇ ਨਹੀਂ, ਉਹ ਪੂਰੀ ਟਾਂਡੇ ਦੀ ਸੰਗਤ ਕਰਕੇ। ਖਾਸ ਤੌਰ 'ਤੇ ਮੈਂ ਜਸਵੀਰ ਸਿੰਘ ਰਾਜਾ ਭਾਜੀ ਹੁਣਾਂ ਦਾ, ਇਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਇਹ ਸਭ ਕੁਛ ਜਿਹੜਾ ਆ ਪੋਸੀਬਲ ਹੋਇਆ ਆ। ਔਰ ਜਿਹੜੇ ਮੇਰੇ ਵੀਰ ਉੱਥੋਂ ਅਮੈਰੀਕਾ ਤੋਂ ਜਿਹੜੇ ਸੇਵਾ ਕਰ ਰਹੇ ਆ, ਉਹ ਵੀ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਔਰ ਇਹਦੇ ਨਾਲ ਨਾਲ ਇੱਕ ਮੈਂ ਬੇਨਤੀ ਜਿਹੜੀ ਆ ਹੋਰ ਐਨ ਆਰ ਆਈ ਵੀਰਾਂ ਨੂੰ ਵੀ ਕਰਨੀ ਚਾਹੁੰਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਨਾ ਇਹੋ ਜਿਹੇ ਬਹੁਤ ਕਿਸਾਨ ਤਾਂ ਆਲਰੇਡੀ ਉੱਥੇ ਪਹੁੰਚੇ ਹੋਏ ਆ, ਜਿਹੜੇ ਕੁਛ ਮਜ਼ਦੂਰ ਵੀਰ, ਜਿਹੜੇ ਕੁਛ ਥੋੜ੍ਹੇ ਗਰੀਬ ਥੋੜ੍ਹੇ ਹੈਗੇ ਆ, ਉਹ ਉੱਥੇ ਅਫੋਰਡ ਨਹੀਂ ਕਰ ਪਾ ਰਹੇ ਉੱਥੇ ਪਹੁੰਚਣਾ। ਉਹ ਜਾਣਾ ਚਾਹੁੰਦੇ ਆ ਪਰ ਉੱਥੇ ਉਹ ਪਹੁੰਚ ਨਹੀਂ ਪਾ ਰਹੇ। ਮੈਂ ਉਹਨਾਂ ਉਹਨਾਂ ਆਪਣੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਉਹ ਜਿਹੜੀ ਆ ਮਾਇਆ ਦੇ ਨਾਲ ਜਾਂ ਕਿਸੇ ਵੀ ਤਰ੍ਹਾਂ, ਚਾਹੇ ਉਹ ਆਪਣਾ ਤੇਲ ਨੂੰ ਸਪਾਂਸਰ ਕਰਨ, ਚਾਹੇ ਕਿਸੇ ਵੀ ਤਰ੍ਹਾਂ ਉਹ ਆਪਣੇ ਪਿੰਡ ਨੂੰ ਜਿਹੜੀ ਆ ਮਾਇਆ ਭੇਜਣ। ਜਿਹੜੇ ਜਿਹੜੇ ਵੀ ਮੋਹਤਬਾਰ ਬੰਦੇ ਹੈਗੇ ਆ, ਆਪਣੇ ਪਿੰਡਾਂ 'ਚੋਂ ਨੌਜਵਾਨਾਂ ਨੂੰ ਪਲੱਸ ਜਿਹੜੇ ਕੋਈ ਵੀ ਜਿਹੜੇ ਜਾਣਾ ਚਾਹੁੰਦੇ ਆ ਉੱਥੇ, ਉਹਨਾਂ ਨੂੰ ਉਤਸ਼ਾਹਿਤ ਕਰਨ ਔਰ ਵੱਧ ਤੋਂ ਵੱਧ ਉਹਨਾਂ ਨੂੰ ਉੱਥੇ ਭੇਜਣ, ਇਹ ਤਾਂ ਕਿ ਜਿਹੜਾ ਸੰਘਰਸ਼ ਆ ਇਹਨੂੰ ਹੋਰ ਸਟਰੋਂਗ ਬਣਾਇਆ ਜਾ ਸਕੇ ਔਰ ਇਹਨੂੰ ਹੋਰ ਅੱਗੇ ਜਿਹੜਾ ਆ ਲਿਜਾਇਆ ਜਾ ਸਕੇ।